ਇੱਕ ਕੁਲਵਿੰਦਰ ਕੌਰ ਨਾਂ ਦੀ ਲੜਕੀ ਨੇ ਕੰਗਣਾ ਰਣੌਤ ਦੇ ਚੰਡੀਗੜ੍ਹ ਵਿਖੇ ਥੱਪੜ ਮਾਰਿਆ ਸੀ ਤੇ ਸਾਡੇ ਪੰਜਾਬੀਆਂ ਨੇ ਨਾ ਬੜੀ ਖੁਸ਼ੀ ਮਨਾਈ ਤੇ ਬੱਲੇ ਬੱਲੇ ਕੀਤੀ। ਕੁਝ ਕੁ ਨੇ ਉਹਨਾਂ ਨੂੰ ਪੈਸੇ ਦਿੱਤੇ ਤੇ ਕੁਝ ਨੇ ਕਿਹਾ ਵੀ ਜੇ ਤੈਨੂੰ ਨੌਕਰੀ ਚੋਂ ਕੱਢ ਦੇਣਗੇ ਤਾਂ ਅਸੀਂ ਤੈਨੂੰ ਬਿਜ਼ਨਸ ਕਰਾਵਾਂਗੇ। ਇਹ ਜਦੋਂ ਅਸੀਂ ਅਜੇ ਤੱਕ ਸਬਕ ਨਹੀਂ ਨਾ ਸਿੱਖਦੇ ਤੇ ਫਿਰ ਅਸੀਂ ਕਦੋਂ ਸਿੱਖਾਂਗੇ? ਪਹਿਲੀ ਗੱਲ ਤਾਂ ਤੁਹਾਡਾ 2% ਕੋਟਾ ਹੈ ਫੌਜ ਦੇ ਵਿੱਚੋਂ, ਫੌਜ ਦੇ ਜਿੰਨੇ ਹੈ, BSF ਹੈ, CISF ਸੀ, ਆਰਮੀ ਹੈ, ਠੀਕ ਹੈ, ਜਾਂ ਹੋਰ ਜਿੰਨੇ ਵੀ ਹੈ, ਅੱਗੇ ਅੱਗੇ ਵਿੰਗ ਹੈ ਜਿਹੜੇ, ਉਹਦੇ 'ਚ ਤੁਹਾਡਾ 2% ਕੋਟਾ ਸੀ ਤੇ 2% ਹੀ ਅਸੀਂ ਪੰਜਾਬੀ ਹੈ, ਤੇ ਹੁਣ ਘਟਾ ਕੇ ਉਹਨਾਂ ਨੇ 1.25% ਕਰਤਾ। ਤੁਰੇ ਫਿਰੋ ਧੁੱਪੇ, ਇਹ ਲਾਲਾ ਲਾਲਾ ਕੱਲੀ ਆ ਤੁਹਾਡੇ ਪੱਲੇ ਧੇਲੇ, ਹੋਰ ਕੁਛ ਨਹੀਂ। 1.25% ਦੇ ਵਿੱਚੋਂ ਹੁਣ ਨੌਕਰੀਆਂ ਬੰਦ, ਬਾਈਕਾਟ। ਗਲਤੀ ਇੱਕ ਬੰਦਾ ਕਰਦਾ ਹੈ, ਭੁਗਤਦਾ ਕਿੰਨੇ ਹੈ? ਹਜ਼ਾਰਾਂ ਬੰਦੇ। ਠੀਕ ਹੈ ਜੀ। ਇੰਦਰਾ ਗਾਂਧੀ ਦਾ ਬਦਲਾ ਲਿਆ ਬੇਅੰਤ ਸਿੰਘ ਤੇ ਦੂਸਰੇ ਜਸਵੰਤ ਸਿੰਘ ਨੇ, ਔਰ ਉਹਨਾਂ ਨੇ ਅਕਾਲ ਤਖਤ ਦੇਖਿਆ ਢਹਿਆ ਤੇ ਜਾ ਕੇ ਉਹਨਾਂ ਨੇ ਮਾਰਤੀ। ਤੇ ਸਾਡੇ ਉੱਥੇ ਦੇਸੀ ਘਿਓ ਦੇ ਦੀਵੇ ਲਾਤੇ ਦਿੱਲੀ 'ਚ, ਤੇ ਉੱਥੇ ਵੀ ਕਤਲੇਆਮ ਹੋਇਆ ਤੇ ਹਜ਼ਾਰਾਂ ਸਿੱਖ ਆ ਜਿਹੜੇ ਮਾਰੇ ਗਏ। ਦੀਵੇ ਪੰਜ ਚਾਰ ਫੁਕਰਿਆਂ ਨੇ ਲਾਏ ਸੀ ਤੇ ਅੱਜ ਤੱਕ ਉਹਦਾ ਦਰਦ ਆ ਜਿਹੜਾ ਸਹਿਕਦਾ ਰਹਿੰਦਾ। ਫਿਰ ਰਾਜੀਵ ਗਾਂਧੀ ਲਿੱਟਿਆਂ ਨੇ ਮਾਰਿਆ ਸੀ ਤੇ ਉਹ ਉਦੋਂ ਅਸੀਂ ਇੱਥੇ ਫੇਰ ਜਸ਼ਨ ਮਨਾਏ। ਚਲੋ, ਸਰਕਾਰ ਨੇ ਬੜਾ ਧਿਆਨ ਰੱਖਿਆ ਔਰ ਲਾਅ ਐਂਡ ਆਰਡਰ ਨੂੰ ਪੂਰਾ ਮਜ਼ਬੂਤ ਰੱਖਿਆ। ਤੇ ਇਹੀ ਜਿਹੜੀ ਗੱਲ ਹੁਣ ਕੰਗਣਾ ਰਣੌਤ ਵਾਲੀ ਸੀ, ਇਹ ਜਿਹੜੇ ਲੋਕ ਫੂਕ ਛਕਾਉਂਦੇ ਐ ਔਰ ਕਹਿੰਦੇ ਆ ਵੀ ਅਸੀਂ ਇਹ ਕਰਾਂਗੇ, ਇਹਨਾਂ ਦਾ ਦਾਇਰਾ ਜਿਹੜਾ ਹੈਗਾ ਨਾ ਜੀ, ਪਿੰਡ ਤੱਕ, ਬਲਾਕ ਤੱਕ, ਜ਼ਿਲ੍ਹੇ ਤੱਕ ਸੀਮਤ ਹੈ। ਬਾਹਰ ਇਹਨਾਂ ਨੇ ਜਾਣਾ ਨਹੀਂ, ਪੁੱਠੇ ਸਿੱਧੇ ਕੰਮ ਕਰਨੇ ਆ। ਤੇ ਜਿਹੜੇ ਬਿਜ਼ਨਸ ਇੰਟਰਨੈਸ਼ਨਲ ਵਿਅਕਤੀ ਹੈ, ਜਿਹੜੇ ਸਾਡੇ ਪੰਜਾਬੀ ਹੈ, ਉਹਨਾਂ ਨੇ ਬੜੀਆਂ ਮੱਲਾਂ ਮਾਰੀਆਂ, ਦਸਤਾਰ ਨੂੰ ਕਾਇਮ ਰੱਖਿਆ। ਅੱਜ ਗੋਰੇ ਵੀ ਫਤਿਹ ਬੁਲਾਉਂਦੇ ਆ। ਤਾਂ ਇੱਕ ਨਵੀਂ ਘਟਨਾ ਜਿਹੜੀ ਤੁਹਾਨੂੰ ਦੱਸ ਰਹੇ ਹਾਂ, ਸਪੇਨ ਦੇ ਵਿੱਚ ਰਹਿੰਦਾ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦਾ ਕਮਲਜੀਤ, ਉਹਨੇ ਉੱਥੋਂ ਦੀ ਗੋਰੀ ਸਪੈਨਿਸ਼ ਨਾਲ ਵਿਆਹ ਕਰਵਾਇਆ। ਉਹਦੇ ਬੱਚੇ ਵੀ ਹੈ, ਉਹ ਆਨਲਾਈਨ ਦਾ ਕੰਮ ਕਰਦੇ ਹੈ। ਉਹਨਾਂ ਨੇ ਕਿਹਾ ਵੀ ਪੰਜਾਬ ਵਿੱਚ ਆ ਕੇ ਅਸੀਂ ਵੱਡਾ ਬਿਜ਼ਨਸ ਕਰਾਂਗੇ।
ਤੇ ਆਨਲਾਈਨ ਦਾ ਕੰਮ ਕਰਦੇ ਆ। ਪੰਜਾਬ ਵਿੱਚੋਂ ਆ ਕੇ ਉਹ ਪੰਜਾਬ ਆਏ, ਪੰਜਾਬ ਤੋਂ ਬਾਅਦ ਉਹ ਡਲਹੌਜੀ ਚਲੇ ਗਏ ਤੇ ਜਿਹੜਾ ਹੈਗਾ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਠੰਡੀਆਂ ਪਹਾੜੀਆਂ ਦਾ ਆਨੰਦ ਲੈ ਕੇ ਆਉਣੇ ਆ। ਉੱਥੇ ਉਹਨਾਂ ਨੇ ਗੱਡੀ ਖੜ੍ਹਾਈ, ਗੱਡੀ ਖੜ੍ਹਾਉਣ ਨਾਲ ਕੋਈ ਝਗੜਾ ਹੋਇਆ ਤੇ ਉਹ ਕਹਿੰਦੇ ਜੀ ਪੰਜਾਬੀ ਆ ਗਏ, ਇਹ ਆਵਾਜ਼ ਦਿੱਤੀ ਉਹਨਾਂ ਨੇ। ਤੇ ਕੰਗਣਾ ਰਣੌਤ ਹੈ ਜਿਹੜੀ, ਉਹ ਹਿਮਾਚਲ ਦੀ ਮੰਡੀ ਸਾਈਡ ਦੀ ਹੈ ਤੇ ਉਹਨਾਂ ਨੇ ਆਪਦਾ ਬਦਲਾ ਲਿਆ ਤੇ ਉਹਨਾਂ ਨੇ ਫੋਨ ਤੇ 1000 ਬੰਦਾ 1 ਮਿੰਟ ਦੇ ਵਿੱਚ ਬੁਲਾ ਲਿਆ। ਤੇ ਜਿਹੜਾ ਉਹ ਕਮਲਜੀਤ ਸਿੰਘ ਸੀਗਾ ਤੇ ਉਹਦਾ ਜਿਹੜਾ ਮਤਲਬ ਉਹਦੀ ਘਰ ਵਾਲੀ ਸੀ ਤੇ ਨਾਲ ਇੱਕ ਹੋਰ ਵਿਅਕਤੀ ਸੀ, ਉਹਨਾਂ ਦੀ ਕੁੱਟ ਕੇ ਬੇਹੋਸ਼ ਕਰਤੇ। ਜਿਹੜਾ ਉਹ ਕਮਲਜੀਤ ਹੈ ਮਰਨ ਦੇ ਕਾਬਲ ਕਰਤਾ ਸੀ। ਤਾਂ ਉਹਨੂੰ ਚੱਕ ਕੇ ਜਿਹੜਾ ਹਸਪੀਟਲ ਦਾਖਲ ਕਰਾਇਆ ਗਿਆ, ਜਿੱਥੇ ਡਾਕਟਰ ਜਸਵਿੰਦਰ ਸਿੰਘ ਨੇ ਕਿਹਾ ਕਿ ਇਹਦੀ ਹਾਲਤ ਹੈ ਜਿਹੜੀ ਖਤਰੇ ਤੋਂ ਬਾਹਰ ਹੈ। ਉਹਦੇ 7-8 ਟਾਂਕੇ ਲੱਗੇ ਔਰ ਫਿਰ ਜਿਹੜਾ ਹੈਗਾ ਉਹਦੇ ਜਿਹੜੀ ਉਹਦੀ ਬਾਂਹ ਤੋੜੀ ਗਈ, ਦੋ ਤਿੰਨ ਥਾਂ ਤੋਂ ਕਰਿੰਕ ਹੈ, ਪਲਸਤਰ ਦਿਖਾਇਆ ਉਹਨੇ ਵਿਚਾਰੇ ਨੇ। ਤੇ ਉਹਦੀ ਜਿਹੜੀ ਘਰ ਵਾਲੀ ਹੈ ਗੌਰੀ ਸਪੈਂਸ ਦੀ, ਉਹਦਾ ਤੁਹਾਨੂੰ ਬਿਆਨ ਵੀ ਸੁਣਾਉਣੇ ਆ।
ਪਰਨਾ ਨਹੀਂ ਬੰਨ੍ਹਦਾ, ਸਿਰ ਤੇ ਦਸਤਾਰ ਨਾ ਬੰਨ੍ਹਦਾ।
Your name and country you are from?
Fuimos de viaje, mi cuñado, mi marido y yo.
ਅਸੀਂ ਕਹਿੰਦੇ ਮੈਂ ਤੇ ਮੇਰਾ ਘਰ ਵਾਲਾ ਤੇ ਮੇਰਾ ਦੇਰ ਘੁੰਮਣ ਵਾਸਤੇ ਗਏ ਸੀ।
Estuvimos primero visitando una amistad de mi cuñado en Jalandhar y después decidimos ir a Dalhousie, los tres.
Jalandhar ਪਹਿਲੋਂ ਰੁਕੇ ਸੀ, ਜਲੰਧਰ ਤੋਂ ਅਸੀਂ ਡਲਹੌਜੀ ਗਏ ਸੀ।
Estábamos pasando un buen día, hacía un día muy bueno, estábamos en familia los tres.
ਬਹੁਤ ਵਧੀਆ ਕਹਿੰਦੀ ਦਿਨ ਸੀ, ਅਸੀਂ ਆਪਣੀ ਫੈਮਿਲੀ ਦੇ ਵਿੱਚ ਸਾਰੇ ਸਾਰੇ ਫੈਮਿਲੀ ਦੇ ਜੀਅ ਇਕੱਠੇ ਜਾ ਰਹੇ ਸੀ।
Cuando llegó una persona y empezó a insultar a mi cuñado.
ਜਦੋਂ ਕਹਿੰਦੀ ਇੱਕ ਬੰਦਾ ਆਇਆ ਤੇ ਮੇਰੇ ਇਹ ਜਿਹੜਾ ਮੇਰਾ ਦੇਰ ਆ ਉਹਨੂੰ ਜਿਹੜਾ ਵਾ ਉਹ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਉਹਨੇ।
Mi marido entonces también empezó a defenderlo.
ਤੇ ਮੇਰਾ ਘਰ ਵਾਲਾ ਜਿਹੜਾ ਵਾ ਉਹਨੂੰ ਅੱਗੋਂ ਡਿਫੈਂਡ ਉਹਨੇ ਕਰਨ ਦੀ ਕੋਸ਼ਿਸ਼ ਕੀਤੀ।
Y entonces llegaron 100 personas y se echaron encima de los dos.
ਤੇ ਜਦੋਂ ਕਿ ਉਹਨੇ ਫੋਨ ਕਰਕੇ ਘੱਟੋ ਘੱਟ 100 ਬੰਦਾ 1 ਮਿੰਟ 'ਚ ਸੱਦ ਕੇ ਸਾਡੇ ਉੱਤੇ ਅਟੈਕ ਕਰ ਦਿੱਤਾ।
Yo creía que no los iba a ver más, creía que mi cuñado y mi marido habían muerto.
ਕਹਿੰਦੇ ਮੈਨੂੰ ਇੱਦਾਂ ਲੱਗਦਾ ਕਿ ਇਹ ਸਾਨੂੰ ਮਾਰ ਦੇਣਗੇ ਇੱਥੇ। ਇੰਨੇ ਖਤਰਨਾਕ ਤਰੀਕੇ ਨਾਲ ਉਹਨਾਂ ਨੇ ਸਾਨੂੰ ਜਿਹੜਾ ਵਾ ਉਹ ਅਟੈਕ ਕੀਤਾ ਸਾਡੇ ਤੇ।
Era imposible verlos en esa masa de gente.
ਇੰਨਾ ਜ਼ਿਆਦਾ ਲੋਕ ਸੀ ਤੇ ਕਿਉਂਕਿ ਇਹ ਵਿੱਚ ਦਿਖ ਨਹੀਂ ਸੀ ਰਹੇ।
Me sentí desprotegida.
ਮੈਨੂੰ ਕਹਿੰਦੀ ਐਂ ਲੱਗਦਾ ਪ੍ਰੋਟੈਕਸ਼ਨ ਤੋਂ ਇੱਥੇ ਕੋਈ ਪ੍ਰੋਟੈਕਸ਼ਨ ਨਹੀਂ ਹੈ ਇੰਡੀਆ 'ਚ।
Y creía que nos iban a matar a los tres.
ਕਿ ਸਾਨੂੰ ਤਿੰਨਾਂ ਨੂੰ ਮਾਰ ਦੇਣਗੇ ਲੋਕ।
Gracias a que llegaron tres policías que fueron tres ángeles.
ਤਿੰਨ ਪੁਲਿਸ ਵਾਲੇ ਆਏ, ਉਹਨਾਂ ਦੀ ਵਜ੍ਹਾ ਕਰਕੇ ਬਚ ਗਏ ਅਸੀਂ।
Empezaron con palos a darle a esa gente.
ਜੇ ਉਹਨਾਂ ਨੇ ਡੰਡਿਆਂ ਨਾਲ ਉਹਨਾਂ ਨੂੰ ਪਿੱਛੇ ਕੀਤਾ।
Y por fin ya vi a mi cuñado y a mi marido en el suelo con sangre, toda la cabeza y todo el cuerpo.
ਤੇ ਫਿਰ ਜਿਹੜਾ ਇਹਨਾਂ ਨੂੰ ਮੈਂ ਵੇਖਿਆ ਥੱਲੇ ਡਿੱਗਿਆਂ ਨੂੰ, ਖੂਨ ਨਿਕਲਦਾ ਇਹਨਾਂ ਦਾ ਸਿਰਾਂ ਦੇ ਵਿੱਚ।
Me dio un ataque de ansiedad, no sabía qué hacer en ese momento.
ਕਹਿੰਦੀ ਮੈਨੂੰ ਜਿਹੜਾ ਪੈਨਿਕ ਅਟੈਕ ਆ ਗਿਆ ਸੀ ਇੱਕਦਮ ਵੇਖ ਕੇ ਇੰਨਾ ਕੁਝ।
La policía nos acompañó a un cuarto y para poderlo ver, a ver qué tal estaba él.
Police ਨੇ ਸਾਨੂੰ ਪੁਲਿਸ ਸਟੇਸ਼ਨ ਖੜਿਆ ਉੱਥੇ।
Después, muy amable, un policía nos acompañó al hospital para que curarle.
ਇੱਕ ਪੁਲਿਸ ਵਾਲੇ ਨੇ ਸਾਨੂੰ ਹਸਪੀਟਲ ਲੈ ਕੇ ਗਿਆ ਸਾਨੂੰ ਨਾਲੇ ਬਾਅਦ ਦੇ ਵਿੱਚ।
Gracias a Dios que no pasó, no murió ni mi cuñado, ni mi marido, ni yo, ni pasó nada muy grave.
Thank you ਕਹਿੰਦੀ ਰੱਬ ਦਾ ਕਿ ਸਾਡੀ ਜਾਨ ਬਚ ਗਈ ਹੈ, ਮੇਰੇ ਘਰ ਵਾਲੇ ਦੀ, ਮੇਰੇ ਦੇਰ ਦੀ, ਜਿੱਦਾਂ ਉਹਨਾਂ ਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ।
Y estamos los tres vivos.
ਤੇ ਅਸੀਂ ਤਿੰਨੇ ਇਸ ਟਾਈਮ ਜ਼ਿੰਦਗੀ ਦੇ ਵਿੱਚ ਆਪਣੀ 'ਚ।
Lo único que digo es que no vaya ninguna persona extranjera a Himachal porque es muy peligroso para cualquier persona.
ਕੋਈ ਵੀ ਬੰਦਾ ਜਿਹੜਾ ਵਾ ਹਿਮਾਚਲ 'ਚ ਨਾ ਜਾਵੇ, ਕਿਉਂਕਿ ਬਹੁਤ ਖਤਰਨਾਕ ਆ। ਜਿਹੜਾ ਕੋਈ ਬੰਦਾ ਬਾਹਰੋਂ ਘੁੰਮਣ ਆਉਂਦਾ ਜਾਂ ਘੁੰਮਣ ਜਾਣਾ ਚਾਹੁੰਦਾ ਕੋਈ ਪੰਜਾਬੀ ਹਿਮਾਚਲ ਦੇ ਵਿੱਚ, ਪਲੀਜ਼ ਆਪ ਧਿਆਨ ਨਾਲ ਜਾਇਓ ਕਿ ਜਾਂ ਕੋਈ ਬੰਦਾ ਜੇ ਫੋਰਨਰ ਆਉਂਦਾ, ਉਹ ਵੀ ਨਾ ਜਾਏ ਉੱਥੇ। ਕਾਰੋਬਾਰ ਦੇ ਅਕੋਰਡਿੰਗ
ਸਿਕਿਉਰਿਟੀ ਵੀ ਮੰਗਣਾ ਭਾਈ ਇਹ ਕੱਲ੍ਹ।
ਅਸੀਂ ਸਟਾਰਟ ਕਰਨ ਵਾਸਤੇ ਸਾਡੀ ਫਸਟ ਮੀਟਿੰਗ ਜਿਹੜੀ ਆ ਕੱਲ੍ਹ 100 ਬੰਦੇ ਦੀ ਅਸੀਂ ਪਹਿਲੀ ਇਨਵੀਟੇਸ਼ਨ ਹੀ ਸਾਡਾ ਕਿ ਕਾਫੀ ਹੋਰ ਸਟੇਟ ਤੋਂ ਵੀ ਲੋਕ ਆਉਣੇ ਆ। ਹਿਜਾਤ ਹੋਟਲ ਅੰਮ੍ਰਿਤਸਰ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਸੀ, ਜਿਹਦੇ ਵਿੱਚ ਅਸੀਂ ਆਪਣੇ ਬਿਜ਼ਨਸ ਦੀ ਪ੍ਰੈਜੈਂਟੇਸ਼ਨ ਦੇਣੀ ਸੀ, ਜਿੱਥੇ ਅਸੀਂ ਯੰਗ ਆਪਣੀ ਜਨਰੇਸ਼ਨ ਨੂੰ ਆਪਣੇ ਫੋਨ ਤੋਂ ਕਿੱਦਾਂ ਇਨਕਮ ਜਨਰੇਟ ਕਰ ਸਕਦੇ ਆ, ਜੋ ਕਿ ਫੋਰਨਰ ਕੰਟਰੀਆਂ ਦੇ ਵਿੱਚ, ਅਮਰੀਕਾ ਦੇ ਵਿੱਚ, Canada, New Zealand, different different ਕੰਟਰੀਆਂ ਦੇ ਵਿੱਚ ਲੋਕ ਆਪਣੇ ਘਰਾਂ ਤੋਂ ਬਹਿ ਕੇ ਇਨਕਮ ਜਨਰੇਟ ਕਰ ਰਹੇ, ਤੇ ਆਪਣੇ ਮੁਲਕ ਛੱਡ ਕੇ ਜਾਣ ਦੀ ਲੋੜ ਨਹੀਂ ਹੈਗੀ। ਸਾਡੀ ਇਹ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕਰਨੀ ਚਾਹੁੰਦੇ ਹਾਂ ਅਸੀਂ ਇਸੇ ਵਾਸਤੇ ਹੀ ਆਏ ਸਾਰਾ ਕੁਝ ਛੱਡ ਛਡਾ ਕੇ, ਤਾਂ ਕਿਉਂਕਿ ਬੜਾ ਔਖਾ ਹੁੰਦਾ ਆ ਆਪਣਾ ਘਰ ਬਾਰ, ਕਿਉਂਕਿ ਅਸੀਂ 25 ਸਾਲ ਤੋਂ ਉੱਥੇ ਰਹਿ ਰਹੇ ਹਾਂ, ਸਾਡੇ ਬੱਚੇ ਉੱਥੇ ਪੜ੍ਹ ਰਹੇ ਆ, ਉਹਨਾਂ ਨੂੰ ਲੈ ਕੇ ਇੱਥੇ ਮੂਵ ਹੋਣਾ। ਤੇ ਪਰ ਜੇ ਸਰਕਾਰ ਜਾਂ ਕੋਈ ਸਾਡਾ ਸਾਥ ਨਹੀਂ ਦਿੰਦੇ, ਹੈਲਪ ਨਹੀਂ ਕਰਦੇ, ਤੇ ਫਿਰ ਨੋਰਮਲ ਗੱਲ ਆ ਕਿ ਅਸੀਂ ਰੌਲਾ ਪਾਉਂਦੇ ਹਾਂ। ਪੰਜਾਬ ਵੀ, ਸਰਕਾਰ ਵੀ ਰੌਲਾ ਪਾਉਂਦੀ ਕਿ ਪੰਜਾਬੀਆਂ ਨੂੰ ਇੱਥੇ ਬਹੁਤ ਕੰਮ ਆ, ਬਾਹਰ ਨਾ ਜਾਓ। ਪਰ ਜੇ ਜਿਹੜੇ ਬਾਹਰ ਰਹਿੰਦੇ ਲੋਕ ਉਹ ਇੱਥੇ ਆ ਕੇ ਸੁਰੱਖਿਅਤ ਹੀ ਨਹੀਂ ਆ, ਤੇ ਫਿਰ ਕਿੱਦਾਂ ਵਾਪਸ ਆਊਗਾ ਕੋਈ?
ਨਹੀਂ, ਇੱਕ ਗੱਲ।
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਮਿਸ਼ਨਰ ਨੇ ਆਪਦੇ ਜਿਹੜੇ ਮੁਲਾਜ਼ਮ ਭੇਜੇ ਹਸਪੀਟਲ ਦੇ ਵਿੱਚ, ਬਿਆਨ ਦਰਜ ਕੀਤੇ ਗਏ। ਤਾਂ ਉਹਦੇ ਵਿੱਚ ਕੀ ਕਰਿਆ, ਉੱਥੋਂ ਦੀ ਜਿਹੜੀ ਕੰਗਣਾ ਰਣੌਤ ਹੈ ਉਹਦੀ ਬੜੀ ਪਕੜ ਹੈ, ਕਿਉਂਕਿ ਉੱਥੋਂ ਉਸ ਇਲਾਕੇ ਦੀ ਕੁੜੀ ਆ ਉਹ। ਤਾਂ ਪੁਲਿਸ ਨੇ ਉਹਦੇ ਤੋਂ, ਹਿਮਾਚਲ ਦੀ ਪੁਲਿਸ ਨੇ ਸਪੈਂਸ ਗੋਰੀ ਤੋਂ ਕੈਮਰਾ ਫੜ ਕੇ ਉਹਦੀਆਂ ਵੀਡੀਓ ਜਿਹੜੀਆਂ ਸਾਰੀਆਂ ਡਿਲੀਟ ਕਰਤੀਆਂ। ਤੇ ਜਿਹੜੇ ਆਪਣੇ ਹੈਗੇ ਪੁਲਿਸ ਅਫਸਰ, ਉੱਥੋਂ ਦਾ ਉੱਚ ਅਧਿਕਾਰੀ ਹੈ ਰੋਬਨ ਹੰਸ, ਉਹਨਾਂ ਨੇ ਉਹਦੇ ਬਿਆਨ ਦਰਜ ਕਰਾਏ ਤੇ ਉਹਦਾ ਵੀ ਤੁਹਾਨੂੰ ਜਿਹੜਾ ਹੈਗਾ ਬਿਆਨ ਸੁਣਾਉਣੇ ਆ।
देखिए, पुलिस के पास जो जानकारी है उसके हिसाब से अमृतसर से तीन व्यक्ति खज्जियार घूमने आए हुए थे और खज्जियार में ये लोगों के हाथ पड़ने का और हस्तरेखाएँ पढ़ने का कुछ काम कर रहे थे, जिसकी वजह से कुछ लोगों के साथ इनकी कहासुनी हुई और बाद में झगड़ा और मारपीट भी हुआ। और पुलिस के संज्ञान में जैसे ही ये मामला आया तो पुलिस ये अमृतसर से आए हुए तीनों व्यक्तियों को लेकर सुल्तानपुर चौकी आई, जहां पर इनसे मेडिकल करवाने का आग्रह किया गया, जिस पर इन व्यक्तियों ने मेडिकल कराने से मना किया और आगामी किसी भी पुलिस कार्रवाई को करने से मना किया। और वहाँ पर इनका एक बयान भी दर्ज किया गया, जिसमें इन व्यक्तियों ने साफ तौर पर किसी भी कानूनी कार्रवाई करवाने या मेडिकल करवाने से मना किया है। अभी तक इस मसले पर हमें कोई औपचारिक या फॉर्मल कंप्लेंट नहीं मिली है, लेकिन मीडिया में जो वीडियो वायरल हुआ है वो हमारे संज्ञान में आया है, बट हमारे पास ऐसी कोई शिकायत अभी नहीं है। मैं इस बात का पूरा खंडन करना चाहूँगा कि ऐसी कोई भी स्थिति यहाँ पर नहीं है और हिमाचल में और चंबा ज़िले में हज़ारों की संख्या में, लाखों की संख्या में सैलानी आ रहे हैं, टूरिस्ट आ रहे हैं। पंजाब से चंबा में बहुत ही भारी संख्या में टूरिस्ट आते हैं डलहौज़ी या खज्जियार घूमने, और वो बहुत ही शांतिपूर्वक तरीके से और बहुत ही सेफली वो यहाँ पर घूम के जाते हैं और उनकी सुरक्षा की पूरी जिम्मेदारी चंबा पुलिस की है। और हम ये विशेष ध्यान रखते हैं कि जो भी टूरिस्ट यहाँ घूमने आ रहा है वो बहुत ही सेफली और अच्छे माहौल में घूम के जाए। और लोगों का भी रवैया बहुत सकारात्मक है और हिमाचल एक टूरिस्ट स्टेट है और हमारी हमेशा ये कोशिश रहती है कि यहाँ पर जो भी व्यक्ति आते हैं उनको एक बहुत सुखद अनुभव हो। अभी तक हमारे पास ऐसी कोई शिकायत नहीं आई है कि जहाँ पर किसी टूरिस्ट के साथ कोई भी तरह की बदसलूकी या गलत व्यवहार किया गया हो। और हिमाचल में टूरिस्ट का स्वागत है और बहुत बड़ी संख्या में वो आ रहे हैं और मैं उम्मीद करता हूँ आगे भी आते रहेंगे।
ਇਹਨਾਂ ਕਰਨ ਤੋਂ ਬਾਅਦ ਜਿਹੜਾ ਕਮਲਜੀਤ ਹੈ ਹੋਸ਼ ਵਿੱਚ ਆਇਆ ਤਾਂ ਉਹਨੇ ਆਪਣਾ ਬਿਆਨ ਹੈ ਜਿਹੜਾ ਆਪਣੀ ਹੱਡ ਬੀਤੀ ਹੈ ਉਹ ਸਾਰੀ ਦੱਸੀ ਹੈ ਤੇ ਉਹ ਵੀ ਤੁਹਾਨੂੰ ਸੁਣਾਉਣੇ ਹੈ।
ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਕਵਲਜੀਤ ਸਿੰਘ ਹੈ ਜੀ। ਅਸੀਂ ਪਿੰਡ ਪਨਵਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਦੇ ਰਹਿਣ ਵਾਲੇ ਹਾਂ।
ਕਰੰਟਲੀ ਤੁਸੀਂ ਕਿੱਥੇ ਰਹਿ ਰਹੇ ਹੋ?
ਨਾਗਰਿਕ ਸਰ ਤੁਸੀਂ ਕਿਸ ਦੇਸ਼ ਦੇ ਹੋ?
ਅਸੀਂ ਨਾਗਰਿਕ ਇਸ ਟਾਈਮ ਅਸੀਂ ਸਪੇਨ, 25 ਸਾਲ ਤੋਂ ਸਪੇਨ ਰਹਿੰਦੇ। ਮੈਂ ਅਤੇ ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਅਸੀਂ ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ, ਆਪਣਾ ਬਿਜ਼ਨਸ ਸੈਟਅਪ ਕਰਨ ਲਈ ਆਏ। ਅਤੇ ਕੱਲ੍ਹ 2 ਦਿਨ ਪਹਿਲਾਂ ਅਸੀਂ ਇੱਥੋਂ ਘੁੰਮਣ ਵਾਸਤੇ ਜਿਹੜਾ ਵਾ ਉਹ ਡਲਹੌਜੀ ਗਏ ਸੀ ਅਤੇ ਸਾਨੂੰ ਉਹਨਾਂ ਬੰਦਿਆਂ ਨੇ ਮੇ ਬੀ ਘੱਟੋ ਘੱਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਵਾ ਉਹ
ਕਿਹੜੀ ਜਗ੍ਹਾ ਜੀ? ਪੰਜਾਬ।
ਖਜਾਰ ਜਗ੍ਹਾ ਜਿਹੜੀ ਇੱਕਦਮ ਅਟੈਕ ਕਰਤਾ ਸਾਡੇ 'ਤੇ ਅਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ, ਨਾ ਕੋਈ ਗੱਲ ਕੀਤੀ ਹੈ। ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ ਅਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ। ਆਹ 2-3 ਦਿਨ ਮੈਂ ਕੋਮਾ 'ਚ ਰਿਹਾ ਅਤੇ ਅੱਜ ਜਿਹੜਾ ਵਾ ਮੈਂ ਬਾਂਹ ਮੇਰੀ ਟੁੱਟੀ ਨਾਲ ਅਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ, ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀਆਂ ਸੀ ਉਹ ਡਿਲੀਟ ਕਰ ਦਿੱਤੀਆਂ।
ਤੇ ਪੁਲਿਸ ਨੇ ਤੁਹਾਡੀ ਮਦਦ ਨਹੀਂ ਕੀਤੀ?
ਪੁਲਿਸ ਉਹ ਪੁਲਿਸ ਦੀ ਸੁਣਦੇ ਹੀ ਨਹੀਂ, ਇੰਨਾ ਹਜੂਮ ਹੀ ਇੰਨਾ ਜ਼ਿਆਦਾ।
ਸਰ ਗੱਲ ਦੀ ਸ਼ੁਰੂਆਤ ਕਿੱਥੋਂ ਹੋਈ?
ਗੱਲ ਸਿਰਫ ਇਸ ਕਰਕੇ ਹੋਈ ਕਿ ਉਹ ਅਸੀਂ ਉੱਥੇ ਪਾਰਕਿੰਗ ਲਾਈ ਗੱਡੀ ਦੇ, ਸਿਰਫ ਇੱਕ ਉੱਥੇ ਇੱਕ ਕੋਈ ਉਹਨਾਂ ਦਾ ਪ੍ਰਧਾਨ ਸੀ ਅਤੇ ਉਹ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾਂ ਮਾਰਾਂਗਾ, ਤਾਂ ਮੈਂ ਉਹਨੂੰ ਇਹ ਨਹੀਂ ਗੱਲ ਕਿ ਚਪੇੜ ਕਿਉਂ ਮਾਰਾਂਗਾ, ਕਿਉਂ ਬਈ ਚਪੇੜ ਕਿਉਂ ਮਾਰੇਂਗਾ ਤੂੰ, ਮਤਲਬ ਗਲਤ ਕਿਉਂ ਬੋਲਦਾ ਵਾ, ਇੱਦਾਂ ਬੋਲਣਾ ਨਹੀਂ ਚਾਹੀਦਾ। ਅਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਲਿਆ ਅਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ ਉਹ ਇੱਦਾਂ।
ਗੱਡੀ ਪਾਰਕ ਕਰਨ ਤੋਂ ਲੈ ਕੇ
ਹਾਂਜੀ, ਅਤੇ ਇੰਨਾ ਕੁ ਅਟੈਕ ਕੀਤਾ ਸਾਡੇ 'ਤੇ ਕਿ ਪਤਾ ਨਹੀਂ, ਲੋਕ ਪਹਿਲਾਂ ਵੀ ਦੱਸ ਰਹੇ ਨੇ ਕਿ ਪੰਜਾਬੀਆਂ ਨੂੰ ਤਕਰੀਬਨ ਉੱਥੇ ਜ਼ਿਆਦਾ ਅਟੈਕ ਕਰ ਰਹੇ ਨੇ ਲੋਕ। ਅਤੇ ਮੈਂ ਵੀ ਇਹੀ ਗੱਲ ਕਹਿੰਦਾ ਕਿ ਕੋਈ ਪੰਜਾਬੀ ਵੀਰ ਉਹ ਜਾਵੇ ਨਾ ਉੱਧਰ ਨੂੰ, ਜਿਹੜਾ ਵਾ ਹਿਮਾਚਲ 'ਚ ਨਾ ਜਾਣ, ਕਿਉਂਕਿ ਹਿਮਾਚਲ 'ਚ ਲੋਕਾਂ ਦਾ ਜਿਹੜਾ ਵਾ ਆਪਣੇ ਪੰਜਾਬੀ ਲੋਕਾਂ ਨੂੰ ਜਿਹੜਾ ਵਾ ਉਹ ਕੁੱਟਮਾਰ ਕਰ ਰਹੇ ਸਭ ਇਕੱਠੇ ਹੋ ਗਏ ਉਹ।
ਤੁਸੀਂ ਘੁੰਮਣ ਗਏ ਹੋ ਪਰਿਵਾਰ ਦੇ ਨਾਲ, ਤੁਹਾਡੇ ਨਾਲ ਇਹ ਘਟਨਾ ਵਾਪਰੀ ਹੈ?
ਹਾਂਜੀ, ਬਿਲਕੁਲ।
ਤੇ ਸਰ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦੇ ਹਿਮਾਚਲ ਪ੍ਰਦੇਸ਼ ਵਿੱਚ?
ਬਿਲਕੁਲ ਜੀ ਨਹੀਂ ਜੀ, ਕੋਈ ਸਾਡੇ ਕੋਲ ਕੋਈ ਹਥਿਆਰ ਨਹੀਂ, ਨਾ ਅਸੀਂ ਕਿਸੇ ਨਾਲ ਗਲਤ ਲੈਂਗੁਏਜ ਯੂਜ ਕੀਤੀ ਹੈ, ਨਾ ਅਸੀਂ ਤਾਂ ਆਪਣੇ ਪਰਿਵਾਰ ਦੇ ਨਾਲ ਗਏ ਹਾਂ ਤੇ ਇੱਥੇ ਰਹਿਣ ਲਈ ਪੱਕੇ ਤੌਰ ਦੇ ਉੱਤੇ ਜੋ ਸਾਡੀ ਸਰਕਾਰ ਰੌਲਾ ਪਾ ਰਹੀ ਕਿ ਪੰਜਾਬ ਦੇ ਵਿੱਚ ਬਿਜ਼ਨਸ ਸਟਾਰਟ ਕਰੋ, ਤੇ ਅਸੀਂ ਤਾਂ ਸਾਰਾ ਕੁਝ ਉੱਥੋਂ ਛੱਡ ਛਡਾ ਕੇ ਆਪਣੇ ਪੰਜਾਬ ਦੇ ਵਿੱਚ ਆਪਣੇ
ਇਨਵੈਸਟ ਕਰ।
ਲੱਗਦਾ ਕਿ ਉਹ ਫੈਸਲਾ ਠੀਕ ਹੈ?
ਇਨਵੈਸਟ ਕਰਨ।
ਹੁਣ ਉਹਦੇ ਬਾਰੇ ਰੀਕਨਸੀਡਰ ਕਰੋਗੇ ਇਹ ਹਾਲਾਤ ਵੇਖਣ ਤੋਂ ਬਾਅਦ?
ਬਿਲਕੁਲ ਜੀ, ਸਾਨੂੰ ਤੇ ਹੁਣ ਇਹ ਬਾਰੇ ਸੋਚਣਾ ਪਊਗਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਏਡੀ ਵਧੀਆ ਸੇਫ ਲਾਈਫ ਜੀਂਦੇ ਆਏ ਹਾਂ ਅਤੇ ਇੱਥੇ ਆਉਂਦਿਆਂ ਸਾਰ ਹੀ ਇਹ ਕੰਮ ਹੋਣੇ ਸ਼ੁਰੂ ਹੋ ਗਏ ਆ, ਅਤੇ ਜਿੱਥੇ ਤੁਸੀਂ ਆਪ ਹੀ ਸੇਫ ਨਹੀਂ ਜੇ, ਉੱਥੇ ਤੁਸੀਂ ਬਿਜ਼ਨਸ ਕੀ ਕਰੋਗੇ? ਇਹੋ ਹੀ
ਕੀ ਹੁਣ ਤੁਹਾਡੀ ਮੰਗ ਕੀ ਹੈ ਜੀ?
ਮੰਗ ਸਾਡੀ ਮੰਗ ਨਾ ਕਿਸੇ ਨੂੰ ਅਸੀਂ ਕਿਸੇ ਨਾਲ ਲੜਨਾ ਚਾਹੁੰਦੇ ਹਾਂ, ਨਾ ਹੀ ਕਿਸੇ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਪਲੀਜ਼ ਜਿਹੜੇ ਸਾਡੀ ਮੰਗ ਤਾਂ ਇਹ ਆ ਕਿ ਅਸੀਂ ਤਾਂ ਇੱਥੇ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹਾਂ। ਔਨਲਾਈਨ ਬਿਜ਼ਨਸ ਕਰਦਿਆਂ ਨੂੰ ਸਾਨੂੰ ਕਾਫੀ ਸਾਲ ਹੋ ਗਏ ਆ, ਜੋ ਕਿ ਸਾਡੇ ਕੋਲ ਇੱਕ ਆਪਸ਼ਨ ਆ, ਜਿਹੜੀ ਓਪਰਚੁਨਿਟੀ ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਦੇਣੀ ਚਾਹੁੰਦੇ ਹਾਂ ਕਿ ਵਾਕਿਆ ਹੀ ਸਾਡੇ ਪੰਜਾਬੀ ਜਿਹੜੇ ਆ, ਹੋ ਸਕਦਾ ਵਾ ਇੰਟਰਨੈਟ ਦਾ ਵਾਕਿਆ ਹੀ ਬੈਨੀਫਿਟ ਲੈ ਕੇ ਅਤੇ ਇਹ ਤੋਂ ਵਧੀਆ ਇਨਕਮ ਜਿਹੜੀ ਜਨਰੇਟ ਕਰ ਲੈਣ, ਜੋ ਕਿ ਅਸੀਂ ਕਰ ਰਹੇ ਹਾਂ, ਜਿਹਨੇ ਸਾਨੂੰ ਫਾਈਨੈਂਸ਼ੀਅਲੀ ਤੌਰ 'ਤੇ ਫਰੀ ਕੀਤਾ ਕਿ ਅਸੀਂ ਅੱਜ ਵੀ ਇੱਥੇ ਬੈਠੇ ਹਾਂ ਅਤੇ ਸਾਨੂੰ ਇਨਕਮ ਆ ਰਹੀ ਆ, ਕਿਉਂਕਿ ਇਹਦਾ ਇੱਕ ਇੰਟਰਨੈਟ ਇਹੋ ਜਿਹੀ ਚੀਜ਼ ਆ ਜਿਹੜੀ ਕਿ ਇਹਦਾ ਕੋਈ ਬਾਰਡਰ ਨਹੀਂ ਹੈਗਾ। ਇਹ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ, ਤੁਹਾਨੂੰ ਇਹਦਾ ਇੱਕ ਬਹੁਤ ਵਧੀਆ ਇਨਕਮ ਦਾ ਸੋਰਸ ਹੈ।
ਕਮਲਜੀਤ, ਤੁਹਾਡੇ ਨਾਲ ਐਡੀ ਮਤਲਬ ਕੁੱਟਮਾਰ ਹੋਈ ਹੈ ਨਾ, ਮਿਸਹੈਂਡਲ ਕੀਤਾ ਗਿਆ, ਗਾਲਾਂ ਕੱਢੀਆਂ ਗਈਆਂ, ਪੁਲਿਸ ਨੇ ਤੁਹਾਡੀ ਕੋਈ ਸੁਣਵਾਈ ਨਹੀਂ ਕੀਤੀ ਉੱਥੇ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੋਸ਼ੀਆਂ ਦੇ ਖਿਲਾਫ?
ਨਾ ਜੀ ਨਾ, ਪੁਲਿਸ ਵਾਲੇ, ਇੱਕ ਪੁਲਿਸ ਵਾਲਾ ਹੀ ਜਿਹੜਾ ਮੁੰਡਾ ਸਾਨੂੰ ਹੋਸਪਿਟਲ ਲੈ ਕੇ ਗਿਆ, ਉਹ ਉਲਟਾ ਸਾਨੂੰ ਹੀ ਉਹ ਦਬਕੇ ਮਾਰਦੇ ਰਹੇ ਨੇ ਅਤੇ ਅਸੀਂ ਪਿੱਛੇ ਪਿੱਛੇ ਸਾਨੂੰ ਕਰਦੇ ਰਹੇ ਨੇ, ਪਰ ਇੰਨਾ ਬੰਦਾ ਹੀ ਉਹ ਪੁਲਿਸ ਵਾਲਿਆਂ ਦੀ ਵੀ ਨਹੀਂ ਕੋਈ ਸੁਣਦੇ ਨਹੀਂ।
ਸਰ ਤੁਹਾਡੀ
ਮਤਲਬ ਵੀਡੀਓਜ਼ ਵੀ ਪੁਲਿਸ ਨੇ ਡਿਲੀਟ ਕਰਵਾਈਆਂ?
ਪੁਲਿਸ ਉਹ ਜਦੋਂ ਅਸੀਂ ਪੁਲਿਸ ਥਾਣੇ ਗਏ ਆ ਨਾ, ਉਹਨਾਂ ਨੇ ਉਹ ਵੀਡੀਓ ਜਿਹੜੀਆਂ ਨੇ ਉਹ, ਕਿਉਂਕਿ ਮੇਰੀ ਵਾਈਫ ਸਪਾਨਿਸ਼ ਹੈ, ਅਤੇ ਉਹਨਾਂ ਨੇ ਇਸ ਗੱਲ ਤੋਂ ਡਰਦਿਆਂ ਜਾਂ ਉਹ ਜਿਹੜੀਆਂ ਵੀਡੀਓ ਸਾਰੀਆਂ ਡਿਲੀਟ ਕਰ ਦਿੱਤੀਆਂ ਨੇ ਪੁਲਿਸ ਵਾਲੇ।
ਸਰ, ਜਿਸ ਤਰ੍ਹਾਂ ਤੁਹਾਡੀ ਵਾਈਫ ਵੀ ਸਪੈਨਿਸ਼ ਹੈ ਤੇ ਉਹਨਾਂ ਨਾਲ ਵੀ ਮਿਸਬਿਹੇਵ ਕੀਤਾ ਸੀਗਾ?
ਬਿਲਕੁਲ ਬਿਲਕੁਲ, ਉਹਨਾਂ ਨਾਲ ਹੀ ਮਿਸਬਿਹੇਵ ਕਰਨ ਦੀ ਕੋਸ਼ਿਸ਼ ਕਰਦੇ ਸੀ ਨਾ ਉਹ, ਅਤੇ ਤਾਂ ਹੀ ਜ਼ਿਆਦਾ ਮਸਲਾ ਰੌਲਾ ਅਸੀਂ ਅੱਗੋਂ ਹੱਥ ਹੱਥ ਜਦੋਂ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ ਵੇਨ।
ਇਹ ਹੈਗਾ ਸਾਡਾ ਜਿਹੜਾ ਹੈਗਾ ਪੰਜਾਬ ਦਾ ਮੁੰਡਾ ਸੀਗਾ, ਸਪੇਨ ਦੇ ਵਿੱਚ ਰਹਿੰਦਾ ਸੀ ਕਮਲਜੀਤ, ਤੇ ਇਹਨੇ ਜਿਹੜਾ ਹੈਗਾ ਮਤਲਬ ਇੱਥੇ ਬਿਜ਼ਨਸ ਕੀਤਾ ਸੀ, ਪੰਜਾਬ ਦੇ ਵਿੱਚ ਬਿਜ਼ਨਸ ਕਰਨਾ ਸੀ, ਸਪੇਨ ਕਰਦਾ ਸੀ ਵੀ ਆਪਾਂ ਯਾਰ ਆਪਦੇ ਪੰਜਾਬ ਨੂੰ ਪਿਆਰ ਕਰਦੇ ਆਂ। ਹੁਣ ਜਿਹੜੇ ਬੰਦੇ ਪੰਜਾਬ ਦੇ ਜਿਹੜੇ ਬੰਦੇ ਫੇਸਬੁੱਕ ਦੇ ਉੱਤੇ, YouTube ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਵਿਦਵਾਨ ਬਣੇ ਹੋਏ ਆ ਕਿ ਬਦਲਾ ਲਿਆ ਜੀ ਕਮਲਜੀਤ ਕੌਰ ਨੇ, ਪਹਿਲੀ ਗੱਲ ਤਾਂ ਉਹਦੀ ਸਰਵਿਸ ਕੱਟੀ ਗਈ। ਦੂਜੀ ਗੱਲ, ਤੁਹਾਨੂੰ 2% ਤੋਂ ਘਟਾ ਕੇ 1.25% ਕਰਤਾ ਉਹਦੀ ਮਤਾ ਪਾ ਕੇ।
ਉਹ ਮਾੜਾ ਕੰਮ ਇੱਕ ਬੰਦਾ ਕਰਦਾ ਹੈ, ਭੁਗਤਦੇ ਸਾਰੇ ਹੈ। ਚਲੋ ਕੰਗਣਾ ਰਣੌਤ ਨੇ ਗਾਲ ਕੱਢੀ, ਮੰਨਦੇ ਆ ਉਹਨੇ ਮਾੜਾ ਕਰਿਆ, ਮਾੜਾ ਕਰਨ ਤੋਂ ਬਾਅਦ ਉਹਨੂੰ ਫਲ ਮਿਲ ਗਿਆ ਕਿ ਉਹਨੇ ਜਿਹੜੀਆਂ ਉਹਦੀਆਂ ਫਿਲਮਾਂ ਸੀ ਉਹ ਸਾਰੀਆਂ ਬਲੌਕ ਹੋ ਗਈਆਂ, ਉਹ ਚੱਲੀਆਂ ਹੀ ਨਹੀਂ ਕੁਦਰਤ ਵੱਲੋਂ, ਲੋਕਾਂ ਨੇ ਉਹਨੂੰ ਪਿਆਰ ਕਰਨਾ ਹੀ ਛੱਡਤਾ। ਚਲੋ ਹੁਣ ਉਹ ਜਿਹੜੀ ਹੈ ਬੀਜੇਪੀ ਤੋਂ ਐਮਪੀ ਬਣ ਗਈ ਤੇ ਉੱਥੇ ਜਿਹੜੀ ਹੈਗੀ ਉਹਦੀ ਜਿੱਤ ਹਾਸਲ ਹੋ ਗਈ। ਪਰ ਜਦੋਂ ਅਸੀਂ ਇਹੋ ਜਿਹੇ ਕੰਮ ਕਰਦੇ ਹਾਂ ਤਾਂ ਮਤਲਬ ਉਹਦਾ ਖਮਿਆਜਾ ਭੁਗਤਣਾ ਪੈਂਦਾ ਹੈ। ਹੁਣ ਜਿਹੜੇ ਸਾਡੇ ਬੰਦੇ ਪਿੰਡ ਤੋਂ ਬਾਹਰ ਨਹੀਂ ਗਏ ਕਦੇ, ਤੁਹਾਨੂੰ ਜੀ ਆਹ ਦੇ ਦਿਆਂਗੇ, ਤੁਹਾਨੂੰ ਉਹ ਦੇ ਦਿਆਂਗੇ, ਇਹ ਇੱਕ ਸੋਸ਼ਲ ਮੀਡੀਆ ਦੇ ਬਿਆਨਬਾਜ਼ੀ ਹੈ, ਦੇਣ ਲੈਣ ਨੂੰ ਕੱਖ ਨਹੀਂ ਹੋ ਸਕਦਾ। ਉਹ ਬੰਦਾ ਜਿਹੜਾ ਕਹਿੰਦਾ ਤੈਨੂੰ 2 ਲੱਖ ਦੇ ਦਿਆਂਗੇ, ਤੈਨੂੰ ਕਹਿੰਦਾ ਟਰੈਕਟਰ ਦੇਵਾਂਗੇ, ਤੈਨੂੰ ਕਹਿੰਦਾ ਅਸੀਂ ਤਨਖਾਹ ਦੇਵਾਂਗੇ, ਤੈਨੂੰ ਅਸੀਂ ਨੌਕਰੀਆਂ ਦੇਵਾਂਗੇ, ਕੋਈ ਕਹਿੰਦਾ ਜੀ ਅਸੀਂ ਸਨਮਾਨ ਕਰਾਂਗੇ। ਹੋ ਸਕਦਾ ਜੀ ਉਹ ਪਿੰਡ ਦੀ ਦੁਕਾਨਦਾਰ ਦਾ ਡਿਫਾਲਟਰ ਹੋਵੇ, ਬੈਂਕ ਦਾ ਡਿਫਾਲਟਰ ਹੋਵੇ, ਸਰਕਾਰ ਦਾ ਡਿਫਾਲਟਰ ਹੋਵੇ। ਤੇ ਇਹੋ ਜਿਹੇ ਬੰਦਿਆਂ ਦੀਆਂ ਚੱਕ ਜਾ ਕੇ ਕਦੇ ਗਲਤ ਕੰਮ ਨਹੀਂ ਕਰਨੇ ਚਾਹੀਦੇ। ਤੇ ਆਹ ਨਤੀਜੇ ਸਾਨੂੰ ਸ਼ੁਰੂ ਹੋ ਗਏ ਮਿਲਣ ਨੂੰ। ਤੇ ਹੁਣ ਜਿਹੜੇ ਸਾਡੇ ਪੰਜਾਬੀ ਹੈ, ਚਾਹੇ ਪੰਜਾਬ ਦੇ ਵਿੱਚ ਕਿਸੇ ਵੀ ਮਜ਼ਹਬ ਦਾ ਬੰਦਾ ਰਹਿੰਦਾ ਹੈ, ਮੁਸਲਮਾਨ ਰਹਿੰਦੇ ਆ, ਹਿੰਦੂ ਭਾਈ ਰਹਿੰਦੇ ਆ, ਚਰਚ ਵਾਲੇ ਵੀ ਰਹਿੰਦੇ ਆ, ਸਿੱਖ ਰਹਿੰਦੇ ਆ, ਹੋਰ ਜਿਹੜੇ ਅਦਰਜ ਕਾਸਟ ਦੇ ਵਿਅਕਤੀ ਰਹਿੰਦੇ ਆ, ਹੁਣ ਤੁਸੀਂ ਚਲੇ ਜਾਇਓ ਉੱਥੇ ਆਪਣੇ ਹਿਮਾਚਲ ਪ੍ਰਦੇਸ਼ ਠੰਡੀਆਂ ਪਹਾੜੀਆਂ ਤੇ, ਤੁਹਾਨੂੰ ਠੰਡੇ ਕਰਕੇ ਤੋਰਨਗੇ। ਇਹ ਸ਼ੁਰੂਆਤ ਹੋਈ ਹੈ, ਅੱਗੇ ਦੇਖੋ ਤੁਹਾਡੇ ਨਾਲ ਬਹੁਤ ਮਾੜਾ ਵਤੀਰਾ ਹੋਣਾ। ਪਹਿਲਾਂ ਅਸੀਂ ਇਹਦਾ ਖਮਿਆਜਾ ਭੁਗਤ ਚੁੱਕੇ ਹਾਂ, ਅਸੀਂ ਸੰਭਲਾਂਗੇ ਕਦੋਂ? ਇੰਦਰਾ ਗਾਂਧੀ ਮਾਰੀ, ਉਦੋਂ ਅਸੀਂ ਖਮਿਆਜਾ ਭੁਗਤਿਆ। ਫਿਰ ਅਟੈਕ ਹੋਇਆ ਅੰਮ੍ਰਿਤਸਰ ਸਾਹਿਬ ਤੇ, ਉਦੋਂ ਪਹਿਲਾਂ ਇੰਦਰਾ ਤੋਂ, ਉਹਦਾ ਖਮਿਆਜਾ ਭੁਗਤਿਆ। ਫਿਰ ਜਿਹੜਾ ਤਾਮਿਲਨਾਡੂ 'ਚ ਲਿੱਟਿਆਂ ਨੇ ਮਾਰਿਆ ਰਾਜੀਵ ਗਾਂਧੀ, ਤਾਂ ਉਹਦਾ ਖਮਿਆਜਾ ਵੀ ਅਸੀਂ ਭੁਗਤਿਆ। ਫਿਰ ਬੇਅੰਤ ਸਿੰਘ ਮਾਰਿਆ ਗਿਆ, ਉਹਦਾ ਖਮਿਆਜਾ ਵੀ ਅਸੀਂ ਭੁਗਤਿਆ। ਉਸ ਤੋਂ ਬਾਅਦ ਹੋਰ ਅਨੇਕਾਂ ਜਿਹੜੇ ਹੈਗੇ ਆ ਹਮਲੇ ਸਾਡੇ ਸਾਹਮਣੇ ਆਏ ਨਾ। ਤਾਂ ਇਸ ਕਰਕੇ ਹੈਗਾ ਜਿਹੜਾ ਕਿਸੇ ਚੀਜ਼ ਨੂੰ ਤੂਲ ਨਹੀਂ ਦੇਣੀ ਚਾਹੀਦੀ। ਤੇ ਜਿਹੜਾ ਹੈਗਾ ਕੰਗਣਾ ਰਣੌਤ ਨੇ ਉਹਨੂੰ ਨਾ ਕੋਈ FIR ਕਰਾਈ ਹੈ, ਨਾ ਉਹਨੇ ਕੁਝ ਕਰਾਇਆ। ਤੇ ਆ ਉਹਦੇ ਪਿੰਡ ਦੀ ਜਿਹੜੀ ਹੈਗੀ ਆ ਉੱਥੋਂ ਦੀ, ਚਾਹੇ ਉਹ ਕੁਛ ਹੈ, ਉਸ ਪਿੰਡ ਦੀ ਤਾਂ ਕੁੜੀ ਹੈ ਨਾ ਜੀ, ਹਿਮਾਚਲ ਦੀ ਤਾਂ ਉਹ ਕੁੜੀ ਹੈ। ਬਿਜ਼ਨਸ ਚਾਹੇ ਕੁਛ ਕਰਦੀ ਹੈ, ਨੰਗੇਜ ਕਰਦੀ ਹੈ, ਨੰਗੀ ਨੱਚਦੀ ਹੈ, ਫਿਲਮਾਂ ਬਣਾਉਂਦੀ ਹੈ, ਜੋ ਮਰਜ਼ੀ ਕਰਦੀ ਹੈ, ਉਹ ਚੰਗਾ ਲੱਗਦਾ ਆਪਾਂ ਵੇਖੀਏ ਨਾ ਵੇਖੀਏ, ਪਰ ਆਪਾਂ ਨੂੰ ਰਿਜ਼ਲਟ ਆਉਣੇ ਸ਼ੁਰੂ ਹੋ ਗਏ। ਤੇ ਮੈਂ ਇਸ ਵੀਡੀਓ ਰਾਹੀਂ ਅਪੀਲ ਕਰਦਾ ਵੀ ਹਿਮਾਚਲ ਦੇ ਵਿੱਚ ਐਤਕੀ ਗਰਮੀ ਦੀਆਂ ਛੁੱਟੀਆਂ ਮਨਾਉਣ ਨਾ ਜਾਇਓ ਤੇ ਤੁਹਾਡੇ ਨਾਲ ਜਿਹੜਾ ਹਸ਼ਰ ਮਾੜਾ ਹੋਊਗਾ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਪੰਜਾਬੀ ਜਿਹੜੇ ਸਾਡੇ ਹੈ, ਖਾਸ ਕਰਕੇ ਹਿਮਾਚਲ ਵਿੱਚ ਨਾ ਜਾਇਓ ਐਤਕੀ, ਜਿਹੜਾ ਹੈਗਾ ਗੁੱਸਾ ਉਹਨਾਂ ਦਾ ਜ਼ੋਰਾਂ ਤੇ ਚੱਲ ਰਿਹਾ ਹੈ। ਧੰਨਵਾਦ।